ਤੇ ਤੁਸੀਂ ਦੇਖ ਰਹੇ ਹੋ Awaaz eighteen Network। ਅੱਜ ਦੀ ਵੱਡੀ ਖਬਰ ਉੱਤਰ ਪ੍ਰਦੇਸ਼ ਤੋਂ ਆ ਰਹੀ ਹੈ, ਜਿੱਥੇ ਸਮਾਜਵਾਦੀ ਪਾਰਟੀ ਦੇ ਅਧਿਅਕਸ਼ ਅਤੇ ਸਾਬਕਾ ਮੁੱਖ ਮੰਤਰੀ ਅਖਿਲੇਸ਼ ਯਾਦਵ ਦੇ ਕਾਫਲੇ ਉੱਤੇ ਅੱਠ ਲੱਖ ਸੰਤਾਲੀ ਹਜ਼ਾਰ ਰੁਪਏ ਦਾ ਭਾਰੀ ਜੁਰਮਾਨਾ ਚਲਾਨ ਲਗਾਇਆ ਗਿਆ ਹੈ। ਇਹ ਚਲਾਨ ਓਵਰ ਸਪੀਡ, ਤੇਜ਼ ਗੱਡੀਆਂ ਚਲਾਉਣ ਦੇ ਦੋਸ਼ਾਂ ਹੇਠ ਲਾਇਆ ਗਿਆ ਹੈ। ਅਖਿਲੇਸ਼ ਯਾਦਵ ਨੇ ਅਖਿਲੇਸ਼ ਯਾਦਵ ਅਤੇ ਉਹਨਾਂ ਦੀ ਪਤਨੀ ਡਿੰਪਲ ਯਾਦਵ ਦੀਆਂ ਕੁੱਲ ਅਠਾਰਾਂ ਗੱਡੀਆਂ, ਜੋ ਕਿ ਸਰਕਾਰੀ ਕਾਫਲੇ ਵਿੱਚ ਸ਼ਾਮਲ ਸਨ, ਉਹਨਾਂ ਦੀ ਰਫ਼ਤਾਰ ਟ੍ਰੈਫਿਕ ਨਿਯਮਾਂ ਤੋਂ ਕਾਫੀ ਵੱਧ ਸੀ। ਟ੍ਰੈਫਿਕ ਕੈਮਰਿਆਂ ਰਾਹੀਂ ਇਹ ਸਾਰੀਆਂ ਗੱਡੀਆਂ ਰਿਕਾਰਡ ਹੋਈਆਂ ਅਤੇ ਰਿਪੋਰਟ ਮੁਤਾਬਕ ਕੁੱਲ ਛੱਤੀ ਗੱਡੀਆਂ 'ਚੋਂ ਅਠਾਰਾਂ ਦੇ ਚਲਾਨ ਕੱਟੇ ਗਏ ਹਨ, ਜਿਸ ਨਾਲ ਕੁੱਲ ਰਕਮ ਅੱਠ ਲੱਖ ਸੰਤਾਲੀ ਹਜ਼ਾਰ ਪੰਜਾਹ ਰੁਪਏ ਬਣੀ। ਅਖਿਲੇਸ਼ ਯਾਦਵ ਨੇ ਆਪਣੀ ਪ੍ਰਤੀਕਿਰਿਆ ਵਿੱਚ ਕਿਹਾ ਕਿ ਇਹ ਚਲਾਨ ਇੱਕ ਸਾਜ਼ਿਸ਼ ਲੱਗਦੀ ਹੈ। ਉਸ ਨੇ ਦੋਸ਼ ਲਾਇਆ ਕਿ ਇਹ ਕੰਮ ਭਾਜਪਾ ਸਰਕਾਰ ਦੇ ਇਸ਼ਾਰੇ ਤੇ ਹੋ ਰਿਹਾ ਹੈ। ਉਹ ਕਹਿੰਦੇ ਨੇ ਕਿ ਇਹ ਇਹ ਚਲਾਨ ਮੈਨੂੰ ਅਚਾਨਕ ਮਿਲਿਆ ਹੈ। ਇਹ ਸਭ ਕਿਸੇ ਸਿਆਸੀ ਪਾਰਟੀਆਂ ਅਧੀਨ ਕੀਤਾ ਗਿਆ ਹੈ। ਮੈਂ ਇਸ ਦੀ ਜਾਂਚ ਕਰਵਾਵਾਂਗਾ।
लेके आए हो, कहां से कहानी बन रही है? ये कोई स्क्रिप्टेड कहानी नहीं है। अरे सुनो ना, कोई स्क्रिप्टेड कहानी नहीं है ये। अभी कल ही हमें चालान मिले हमें अपनी गाड़ी के। जो कैमरा या जो सिस्टम चला रहा है वो पक्का बीजेपी का होगा। मैं वो ट्रेस करूंगा।
ਸਪਾ ਦੇ ਐਮਪੀ ਅਵਧੇਸ਼ ਪ੍ਰਸਾਦ ਨੇ ਵੀ ਇਹ ਮਾਮਲੇ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅੱਠ ਲੱਖ ਦਾ ਚਲਾਨ ਮੇਰੀ ਸਮਝ ਤੋਂ ਬਾਹਰ ਦੀ ਗੱਲ ਹੈ। ਇਹਨਾਂ ਪੈਸਿਆਂ ਵਿੱਚ ਤਾਂ ਨਵੀਂ ਕਾਰ ਲੈ ਲਈ ਜਾਂਦੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਇਸ ਤਰ੍ਹਾਂ ਦੀ ਕਾਰਵਾਈ ਭਾਜਪਾ ਨੂੰ ਚੋਣਾਂ ਵਿੱਚ ਭਾਰੀ ਪੈ ਸਕਦੀ ਹੈ।